ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਕਿ ਵੱਖ-ਵੱਖ ਸਮਿਆਂ ਤੇ ਆਪਾਂ ਵੱਖ-ਵੱਖ ਐਡ ਵੀ ਕਰਦੇ ਰਹਿੰਦੇ ਹਾਂ, ਪਰ ਅੱਜ ਮੈਂ ਐਡ ਨਹੀਂ ਕਰ ਰਿਹਾ। ਸੋ ਮੇਰੇ ਦੋਸਤ ਨੇ ਇੱਕ ਪ੍ਰੋਡਕਟ ਵਰਤਿਆ ਸੀ ਬਾਈ, ਕੁੰਡੀ ਮੁੱਛ, ਤੇ ਮੈਂ ਜਦੋਂ ਉਹਦੇ ਨਾਲ ਗੱਲਬਾਤ ਕੀਤੀ, ਉਹਨੇ ਮੈਨੂੰ ਦੱਸਿਆ ਵੀ ਬਾਈ, ਆਹ ਮੈਂ ਇੱਕ ਕੁੰਡੀ ਮੁੱਛ ਪ੍ਰੋਡਕਟ ਵਰਤਿਆ ਸੀ, ਮੈਨੂੰ ਲੱਗਿਆ ਵੀ ਇਹਦੇ ਬਾਰੇ ਮੈਂ ਤੁਹਾਡੇ ਨਾਲ ਕੋਈ ਗੱਲਬਾਤ ਸ਼ੇਅਰ ਕਰਾਂ। ਤੇ ਉਹ ਕਹਿੰਦਾ ਬਾਈ, ਜਮਾਂ ਮੇਰੇ ਕਲੋਜ਼ ਦਾ ਦੋਸਤ ਆ, ਉਹ ਕਹਿੰਦਾ ਮੇਰੇ ਕੀੜਾ ਲੱਗਿਆ ਹੋਇਆ ਸੀ, ਦਾੜ੍ਹੀ ਵਿਰਲੀ ਸੀ, ਕਾਫੀ ਸਾਰੀ ਪ੍ਰੋਬਲਮ ਸੀ, ਮੁੱਛ ਦੇ ਵਿੱਚ ਵੀ ਕੱਟ ਸੀ ਮੇਰੀ। ਤੇ ਉਹ ਕਹਿੰਦਾ ਬਾਈ, ਮੈਂ ਇੰਸਟਾਗ੍ਰਾਮ ਆਈਡੀ ਤੇ ਇਹਦਾ ਐਡਰੈਸ ਸੀ, ਕੁੰਡੀ ਮੁੱਛ ਪ੍ਰੋਡਕਟ ਹੈ, ਕਹਿੰਦਾ ਮੈਂ ਉੱਥੋਂ ਲਿਆ ਕੇ ਇਹ ਖਰੀਦਿਆ, ਯੂਜ਼ ਕੀਤਾ। ਕਹਿੰਦਾ ਹੁਣ ਮੇਰੀ ਦਾੜ੍ਹੀ ਬਹੁਤ ਵਧੀਆ ਹੋ ਗਈ ਤੇ ਜਿਹੜੇ ਮੁੱਛਾਂ ਦੇ ਵਿੱਚ ਵੀ ਕੱਟ ਪਈ ਸੀ, ਦਾੜ੍ਹੀ 'ਚ ਕੱਟ ਪਈ ਹੋਈ ਸੀ, ਵਾਈਟ, ਮਤਲਬ ਉਹ ਚਮੜੀ ਨਿਕਲ ਆਈ ਸੀ, ਉਹ ਸਾਰੀ ਸੈੱਟ ਹੋ ਗਈ ਸੀ। ਸੋ ਦੋਸਤੋ, ਮੈਂ ਵੀ ਆਪਣੇ ਵੱਲੋਂ ਮੈਨੂੰ ਵਧੀਆ ਲੱਗਿਆ ਵੀ ਆਪਣੇ ਦੋਸਤ ਦਾ ਇਹ ਫਾਇਦਾ ਹੋਇਆ, ਵੀ ਕਿਸੇ ਹੋਰ ਭਰਾ ਦਾ ਫਾਇਦਾ ਹੋ ਜੇ। ਤੁਸੀਂ ਕੁੰਡੀ ਮੁੱਛ ਪ੍ਰੋਡਕਟ, ਮੈਂ ਉਹ ਇੰਸਟਾਗ੍ਰਾਮ ਆਈਡੀ ਦਾ ਸਕਰੀਨਸ਼ਾਟ ਤੁਹਾਨੂੰ ਲੈ ਕੇ ਦਿੰਨਾ ਗਾ, ਤੇ ਉਹ ਇੰਸਟਾਗ੍ਰਾਮ ਆਈਡੀ ਤੇ ਤੁਸੀਂ ਜਾ ਕੇ ਕੰਟੈਕਟ ਕਰਕੇ ਕੁੰਡੀ ਮੁੱਛ ਪ੍ਰੋਡਕਟ ਖਰੀਦ ਸਕਦੇ ਹੋ। ਸੋ ਇਹ ਮੇਰੇ ਵਾਂਗੂ ਐ ਦਾੜ੍ਹੀ ਮੁੱਛ ਘਣੀ ਤੇ ਭਰਵੀਂ ਹੋ ਜੂਗੀ, ਬਹੁਤ ਵਧੀਆ ਪ੍ਰੋਡਕਟ ਹੈ। ਮੈਂ ਸੋਚਿਆ ਯਾਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਗੱਲਬਾਤ, ਵੀ ਐਡ ਤਾਂ ਆਪਾਂ ਹਮੇਸ਼ਾ ਹੀ ਕਰਦੇ ਰਹਿੰਦੇ ਹਾਂ। ਸੋ ਇੰਸਟਾ ਆਈਡੀ ਤੋਂ ਦੇਖ ਕੇ ਤੁਸੀਂ ਇਹ ਪ੍ਰੋਡਕਟ ਲੈ ਸਕਦੇ ਹੋ ਬਾਈ। ਧੰਨਵਾਦ, ਸ਼ੁਕਰੀਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਪਣੇ ਦੋਸਤ ਹੈ ਜਿਹੜੇ ਉਹਨਾਂ ਦਾ ਫਾਇਦਾ ਹੋ ਸਕੇ। ਸੋ ਸਤਿ ਸ੍ਰੀ ਅਕਾਲ।